ਸਭ ਤੋਂ ਪਹਿਲਾਂ ਤਾਂ ਜੈ ਸ਼੍ਰੀ ਰਾਮ। ਜਿਸ ਤਰ੍ਹਾਂ ਕਿ ਸਾਰੇ ਦੇਸ਼ ਵਾਸੀਆਂ ਨੂੰ ਪਤਾ ਹੀ ਹੈ ਕਿ 22 ਜਨਵਰੀ ਨੂੰ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ, ਜਿਹੜੇ ਕਿ ਇੱਕ ਵੱਡੇ ਆਕਾਰ ਦੇ ਵਿੱਚ ਉਹਨਾਂ ਦੀ ਮੂਰਤੀ ਹੈ ਜਿਹੜੀ ਉੱਥੇ ਸਥਾਪਿਤ ਹੋਣੀ ਹੈ, ਆਪਣੇ ਘਰ ਵਾਪਸੀ ਕਰਨਗੇ ਉਹ 22 ਜਨਵਰੀ ਨੂੰ। ਬਹੁਤ ਵੱਡਾ ਜਿਹੜਾ ਹੈਗਾ ਜਸ਼ਨ ਜਿਹੜਾ ਦੇਸ਼ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ ਵੱਸਦੇ ਪੰਜਾਬੀਆਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ। ਉਸ ਦੇ ਸੰਬੰਧ ਦੇ ਵਿੱਚ ਜਿਹੜਾ ਅਸੀਂ ਅਕਸ਼ਤ, ਜਿਹੜੇ ਕਿ ਪੀਲੇ ਚਾਵਲ ਨੇ ਤੇ ਸੱਦਾ ਪੱਤਰ ਹੈ ਜਿਹੜਾ ਭਗਵਾਨ ਸ਼੍ਰੀ ਰਾਮ ਵੱਲੋਂ ਆਇਆ ਹੈ, ਉਹ ਘਰ ਘਰ ਜਿਹੜਾ ਹੈਗਾ ਅਸੀਂ ਲੋਕਾਂ ਨੂੰ ਸੁਨੇਹਾ ਦੇ ਰਹੇ ਹਾਂ ਤੇ ਲੋਕਾਂ ਨੂੰ ਉਹ ਜਿਹੜਾ ਅਸੀਂ ਜਾ ਕੇ ਆਪਣੇ ਉਹਨਾਂ ਦੇ ਘਰਾਂ ਦੇ ਵਿੱਚ ਜਿਹੜਾ ਹੈਗਾ ਅਕਸ਼ਤ ਤੇ ਆਪਣਾ ਜਿਹੜਾ ਸੱਦਾ ਪੱਤਰ ਹੈ ਉਹ ਦੇ ਰਹੇ ਹਾਂ। ਪੂਜਾ ਪਾਠ ਕਰਦੇ ਹਾਂ, ਉੱਥੇ ਜਾ ਕੇ ਜਿਹੜਾ ਸ਼ਾਮ ਨੂੰ ਜਿਹੜੇ ਅਕਸ਼ਤ ਨੇ ਉਹ ਪੀਲੇ ਚਾਵਲ ਨੇ ਉੱਥੇ ਭੇਟ ਕਰਨੇ ਨੇ। ਔਰ ਜਿਹੜਾ ਹੈਗਾ ਆਪਣੇ ਘਰ 'ਚ ਬੈਠ ਕੇ ਵੀ ਭਗਵਾਨ ਸ਼੍ਰੀ ਰਾਮ ਦਾ ਗੁਣਗਾਨ ਕਰ ਸਕਦੇ ਆ ਜਾਂ ਆਪਣੇ ਨੇੜੇ ਦੇ ਕਿਸੇ ਮੰਦਿਰ 'ਚ ਜਾ ਕੇ ਉਸ ਦਿਨ 22 ਜਨਵਰੀ ਨੂੰ ਜਿਹੜਾ ਹੈਗਾ ਸਾਰਾ ਦਿਨ ਜਿਹੜਾ ਹੈਗਾ ਪਾਠ ਪੂਜਾ ਚੱਲੂਗੀ, ਕੀਰਤਨ ਚੱਲੂਗਾ ਤੇ ਉਸ ਦੇ ਵਿੱਚ ਸਾਰਿਆਂ ਨੂੰ ਭਾਗ ਲੈਣਾ ਚਾਹੀਦਾ, ਇਹੀ ਬੇਨਤੀ ਕਰਦਾ।
ਜੈ ਸ਼੍ਰੀ ਰਾਮ। ਅੱਜ ਜੀ ਅਸੀਂ ਪਾਤੜਾਂ ਦੇ ਵਿੱਚ ਵਾਰਡ ਨੰਬਰ 4 ਦੇ ਵਿੱਚ ਸੁਨਿਆਰ ਬਸਤੀ ਦੇ ਵਿੱਚ ਵੰਡ ਰਹੇ ਹਾਂ ਜੀ। ਅੱਜ ਤੋਂ ਪਹਿਲਾਂ ਅਸੀਂ ਤਕਰੀਬਨ 1500 ਘਰਾਂ ਦੇ ਵਿੱਚ ਅਕਸ਼ਤ ਤੇ ਭਗਵਾਨ ਜੀ ਦਾ ਚਿੱਤਰ ਤੇ ਜੋ ਇਤਿਹਾਸਕ ਪੱਤਰ ਆਇਆ ਨਾਲ, ਉਹ ਵੰਡ ਚੁੱਕੇ ਹਾਂ।
ਕੀ ਕਹਿਣਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ?
ਕਹਿਣਾ ਕੀ ਚਾਹੁੰਦੇ ਆ ਜੀ, 500 ਸਾਲ ਦੇ ਸੰਘਰਸ਼ ਤੋਂ ਬਾਅਦ 3,70,000 ਜੋ ਸਾਧੂ ਸੰਤਾਂ ਨੇ, ਸਾਡੇ ਕਾਰ ਸੇਵਕਾਂ ਨੇ ਇਸ ਮੰਦਰ ਵਾਸਤੇ ਕੁਰਬਾਨੀਆਂ ਦਿੱਤੀਆਂ, ਜਿਹਦੇ ਵਿੱਚ ਜਿਹਨੂੰ ਹੁਣ ਮਤਲਬ ਫੁੱਲ ਲੱਗੇ ਨੇ। ਹੁਣ 22 ਜਨਵਰੀ ਨੂੰ ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਆ, ਜੋ ਮੋਦੀ ਜੀ 1 ਵਜੇ ਤੋਂ ਲੈ ਕੇ, 11 ਵਜੇ ਤੋਂ ਲੈ ਕੇ 1 ਵਜੇ ਤੱਕ ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਕਰਨਗੇ। ਅਸੀਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ 11 ਵਜੇ ਤੋਂ ਲੈ ਕੇ 1 ਵਜੇ ਤੱਕ ਜੋ ਟੀਵੀ ਤੇ ਆਪਦੇ ਆਪਦੇ ਨੇੜੇ ਦੇ ਮੰਦਰ ਦੇ ਵਿੱਚ ਉਸ ਪ੍ਰੋਗਰਾਮ ਨੂੰ ਲਾਈਵ ਦੇਖਿਆ ਜਾਵੇ ਤੇ ਹਰ ਜਿਹੜਾ ਆਪਣੇ ਘਰ ਦੇ ਨਾਲ ਮੰਦਰ ਆ, ਉੱਥੇ ਜਾ ਕੇ ਕੀਰਤਨ ਕੀਤਾ ਜਾਵੇ ਤੇ ਸਾਰੇ ਦੇਸ਼ ਨੂੰ
ਜੈ ਸ਼੍ਰੀ ਰਾਮ।
ਰਾਮਮਈ ਮਾਹੌਲ ਬਣਾਇਆ ਜਾਵੇ, ਤਾਂ ਜੋ ਮਤਲਬ ਸਾਰੇ ਵਾਤਾਵਰਨ ਦੇ ਵਿੱਚ ਰਾਮ ਜੀ ਦਾ ਆਸ਼ੀਰਵਾਦ ਰਵੇ।
ਜੈ ਸ਼੍ਰੀ ਰਾਮ।